ਸਾਡੇ ਪਲਾਟ ਦੇ ਨਾਲ ਹੀ ਲੈਂਟਰ ਪਿਆ ਆ ਤੇ ਉਹਦੀ ਰੋਟੀ। ਡੈਡੀ ਨੂੰ ਮੈਂ ਡਿਆ ਉਡੀਕਣ, ਡੈਡੀ ਪਤਾ ਨੀ ਕਿੱਧਰ ਗਏ ਹਰਗੁਣ ਲੈ ਕੇ। ਡੈਡੀ ਲੈ ਕੇ ਆ ਗਏ ਹਰਗੁਣ ਨੂੰ।
ਹਰਗੁਣ ਦੇ।
ਬਸ ਖੁੱਲਣਾ ਨਹੀਂ, ਮੈਂ ਤੈਨੂੰ ਕਿਹਾ ਨਾ ਨਹੀਂ ਖੁੱਲਣਾ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਠੰਡ ਪੂਰੀ ਹੋ ਗਈ, ਮੀਂਹ ਪੈ ਰਿਹਾ ਵਾ ਆਪਣੇ ਸ਼ਹਿਰ ਬਟਾਲੇ ਵਿੱਚ। ਕਿੱਥੇ ਕਿੱਥੇ ਮੀਂਹ ਪੈ ਰਿਹਾ, ਸਾਰੇ ਜਾਣੇ ਜ਼ਰੂਰ ਦੱਸਿਓ ਕਮੈਂਟ ਕਰਕੇ।
ਨਾ ਆਪਾਂ ਗੋਰੇ ਹੋਈਦਾ ਬਸ ਆ ਬਰਸ਼ ਹੀ ਲਿਆਇਓ ਵਿੱਚ ਨਾਰਮਲ ਵਿੱਚ ਚੰਗੀ। ਹੁਣ ਠੀਕ ਆ? ਹੂੰ।
ਸਮਾਈਲ। ਓਕੇ। ਰਿਪੀਟ ਤਾਂ ਹਾਂ। ਆ ਜਾਓ, ਆ ਜਾਓ, ਆ ਜਾਓ। ਮੀਂਹ ਚੰਗਾ ਤੇਜ਼ ਅੰਮੀ ਹੈਂ?
ਵਾਵਾ ਆਉਂਦਿਆ ਹੁਣ ਤੇ।
ਬਹੁਤ ਤੇਜ਼ ਆ, ਆਵਾਜ਼ ਕਿੰਨੀ ਆਉਣ ਡਈ।
ਕੀ ਲੈਣਾ ਪੁੱਤ ਨੂੰ?
ਕਹਿੰਦੀ ਕਰੀਮ ਲਾਉਣ।
ਕਰੀਮ ਨਹੀਂ ਲਾਉਣੀ ਅੱਜ। ਇੱਧਰ ਆ, ਕਿੱਧਰ ਆ, ਇੱਧਰ ਆ ਤੇ ਇੱਧਰ ਆ।
ਹਰਗੁਣ, ਮੀਂਹ ਆਉਣ ਡਿਆ ਵਾ।
ਕੀ ਲਾਉਣਾ ਕਾਕੇ ਨੂੰ? ਕਰੀਮ ਲਾਉਣੀ ਹੈ? ਉਦਾਂ ਤੂੰ ਮੇਰੇ ਕੋਲ ਆਉਂਦਾ ਨਹੀਂ ਤੇ ਉਦਾਂ ਮੈਂ ਕਰੀਮ ਲਾਉਣੀ ਹੈ। ਕੀ ਲੈਣਾ? ਕੀ ਆ? ਹਾਈ ਫਿਰ ਭੱਜ ਗਈ।
ਕਿੱਧਰ ਗਈ?
ਥੱਲੇ ਬਹਿ ਗਈ।
ਇਹਨੇ ਕੰਧਾਂ ਭਰ ਦੇਣੀਆਂ ਵੇਖੀ।
ਹਾਂਜੀ, ਕਿਹੜੀ ਗੇਂਦ ਦੀ ਜੀ?
ਮੰਮੀ ਕਹਿੰਦੇ ਸਾਗ ਚੀਰ ਦਿੱਤਾ ਆ ਤੇ ਬਸ ਹੁਣ ਬਣਾਉਣਾ ਹੀ ਆ। ਤੇ ਮੀਂਹ ਆਉਣ ਲੱਗ ਪਿਆ ਵਾ।
ਉਹ ਥੱਲੇ ਰੱਖ ਦੇਣਾ, ਵੱਡੇ ਕੁੱਕਰ ਚ ਪਾਤਾ ਇੱਕ ਵਾਰੀ।
ਆ ਸਹੀ ਹੈ।
ਮੈਂ ਨਿੱਕੇ ਕੁੱਕਰ ਚ ਨਹੀਂ ਨਾ ਪੈਣਾ, ਤੇ ਇੱਧਰ ਪਾਤਾ ਹੈ ਥੋੜਾ ਉਹਦਾ ਖੁੱਲਾ ਡੁੱਲਾ ਰਿੱਝ ਜੂਗਾ।
ਹੈਂ? ਡੈਡੀ ਗਏ ਈ ਉਹ ਕਿਦਾਂ ਲੈਂਟਰ ਜਿਹਾ ਪੈਣ ਡਿਆ ਤੇ ਉਧਰ ਗਏ ਈ ਉਹ। ਤੇ ਉਹ ਮੈਨੂੰ ਤੇ ਲੱਗਦਾ ਬਾਰਿਸ਼ ਜਿੱਦਾਂ ਆਉਣ ਦੀ ਮੁਸ਼ਕਲ ਆ ਗਈ ਹੋਣੀ ਹੈ।
ਆਹੋ, ਦੱਦਾ ਦੀ। ਹਾਂ, ਦੱਦਾ ਦੀ। ਹਾਂ, ਦੱਦਾ ਦੀ। ਹਾਂ, ਜੀਜਾ ਜੀਜਾ। ਫੇਰ ਨਹੀਂ, ਫੇਰ ਖਾਣਾ ਹੁਆ ਸਿਮਰ ਕਿੱਦਾਂ ਗਿਆ ਮੇਰਾ। ਹਾਂ, ਟੁੱਟ ਗਿਆ। ਤੂੰ ਵੀ ਨਾ ਟੌਫੀਆਂ ਖਾ,
ਮੀਂਹ ਕਿੰਨਾ ਤੇਜ਼ ਆਉਣ ਡਿਆ।
ਟੌਫੀਆਂ ਨਾ ਖਾਇਆ ਕਰ।
ਹੁਣ ਹਟ ਗਿਆ ਹੀ ਲੈ,
ਮੈਨੂੰ ਤੂੰ
ਥੋੜਾ ਘਟ ਗਿਆ ਹੈ।
ਬੀਬੀ ਨਹੀਂ ਕਰ।
ਠੰਡ ਇੰਨੀ ਐ ਤੇ ਬੇਬੇ ਨੂੰ ਨੱਚਣ ਦੀ ਪਈ ਆ। ਹੈਂ? ਲੈ ਹੁਣ ਉਹ ਚੱਲ ਗਈ ਆ। ਲੈ ਹੁਣ ਗਾਣਾ ਨਹੀਂ ਉਹਦੀ ਮਨਪਸੰਦ ਲੱਗਣ ਡਿਆ, ਨੱਚਣਾ ਉਹਨੇ ਕੀ। ਇਹ ਮੂੰਹ ਤੇ ਕਿੱਦਾਂ ਹੱਥ ਫੇਰਦੀ ਏ। ਨਹੀਂ ਪਸੰਦ ਨਹੀਂ ਆਇਆ, ਹੁਣ ਹੋਰ ਬਦਲਣ ਲੱਗੀ ਏ। ਦੇਖੋ। ਹੁਣ ਤੇ ਹਟ ਗਿਆ ਮੀਂਹ ਓਦਾਂ, ਹਨਾ? ਮੀਂਹ ਆਉਣ ਡਿਆ ਜੇ ਮਾੜਾ ਮਾੜਾ, ਮਾੜਾ ਮਾੜਾ ਜਿਹਾ ਆਉਂਦਾ, ਬੂੰਦ ਜਿਹੀ ਟਾਈਪ। ਸੁੱਕੀ ਜਿਹੀ ਠੰਡ ਪੈਣ ਡਈ ਸੀ ਨਾ। ਕੀ? ਕੀ ਲੈਣਾ ਹੈ? ਹਨੇਰਾ ਹੋ ਗਿਆ ਵਾ?
ਹਾਂ।
ਅੱਛਾ, ਅੱਛਾ, ਮੀਂਹ ਆਇਆ।
ਮੀਂਹ ਆਇਆ।
ਆਹੋ।
ਮੀਂਹ ਆਇਆ।
ਹਾਂ, ਆ ਮੀਂਹ ਆਇਆ।
ਮੀਂਹ ਆਇਆ। ਉੱਪਰ ਆਇਆ।
ਪਹਿਲਾਂ ਤੇਰਾ ਬਲੂਨ ਕਿੱਥੇ ਆ?
ਟੋਫੀ।
ਟੋਫੀ ਮੇਰੇ ਕੋਲ ਹੈ ਨਹੀਂ ਪੁੱਤ, ਦਾਦਾ ਰੱਖਦਾ ਹੁੰਦਾ, ਮੈਨੂੰ ਨਹੀਂ ਪੁੱਤ ਪਤਾ।
ਟੋਫੀ ਪਤਾ ਨਹੀਂ।
ਨਹੀਂ ਪੁੱਤ।
ਟੋਫੀ ਆ।
ਜੈਲੀ ਟੋਫੀ ਮੈਨੂੰ ਨਹੀਂ ਪੁੱਤ ਪਤਾ।
ਲਿਆ।
ਲਿਆ ਤੇਰੇ ਦਾਦੇ ਨੂੰ, ਰੁਕ ਜਾ, ਲਿਆ ਫੋਨ ਲਾਵਾਂ, ਰੁਕ ਜਾ, ਚੱਲ। ਦਾਦੇ ਨੂੰ ਲਾਵਾਂ ਫੋਨ, ਕਹਿ ਆ ਜਾਓ। ਚੱਲ ਦਾਦੇ ਨੂੰ ਆਵਾਜ਼ ਦੇ ਨਾ ਫਿਰ, ਦਾਦੇ ਨੂੰ ਕਹਿ ਆ ਜਾਓ।
ਆ ਜਾ, ਆ ਜਾ।
ਮੀਂਹ ਫੇਰ ਆ ਗਿਆ ਜੀ ਹੁਣ। ਆਹੋ, ਠੰਡ ਬਹੁਤ ਹੋ ਗਈ ਹੁਣ ਤੇ, ਅੱਤ ਹੋ ਗਈ ਠੰਡ ਵਾਲੀ ਤੇ। ਹਾਂ ਦੇਖੋ, ਮੀਂਹ ਪੈ ਰਿਹਾ ਨਾ, ਬੱਦਲ ਘੁਲ ਗਿਆ ਏ, ਰਾਤ ਲੱਗਦਾ ਪੈਂਦਾ ਰਹੂ ਹੁਣ ਚੰਗਾ। ਮੰਮੀ ਕਰਨ ਡੇ ਪਾਠ।
ਅੱਧੀ ਰਾਤ ਚੈਨ ਨਹੀਂ ਆਉਣ ਡਿਆ, ਕੀ ਟਾਈਮ ਹੋਇਆ ਵੇਖੋ। ਤੇ ਇਹ
ਲੈ ਸੁੱਟਤਾ ਈ ਥੱਲੇ ਹੁਣ ਬਸ। ਪੈ ਗਈ ਠੰਡ। ਮੈਂ ਚੱਲਿਆ ਆਂ ਪਲਾਟ ਦੇ ਵਿੱਚ, ਉੱਥੇ ਨਾ ਮੇਰੇ ਗੁਆਂਢੀਆਂ ਦੇ ਲਾਗੇ ਲੈਂਟਰ ਪੈਣ ਡਿਆ ਤੇ ਮੈਂ ਕਿਹਾ ਉੱਥੇ ਡੈਡੀ ਗਏ ਹੋਏ ਨੇ, ਡੈਡੀ ਵੀ ਉੱਥੇ ਹੀ ਆ। ਤੇ ਉਹਨਾਂ ਦੇ ਵਿਚਾਰਿਆਂ ਦਾ ਪਤਾ ਨਹੀਂ ਲੈਂਟਰ ਪਿਆ ਕਿ ਨਹੀਂ ਪਿਆ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਪੈਣ ਡਈ ਆ ਵੀ। ਤੇ ਕਾਂ ਬੜਾ ਬੋਲਦੀ ਆ। ਤੇ ਹੁਣ ਨਾਲੇ ਜੁੱਤੀ ਕਿਰਨ ਦੀ ਹੁਣ ਮੇਰੀ ਪਈ ਆ ਤੇ ਭਾਜੀ ਵਾਲੀ ਜੁੱਤੀ ਦੇ ਆਊਂਗਾ ਤੇ ਆਪਣੀ ਉਧਰੋਂ ਮੈਂ ਲਈ ਆਊਂਗਾ ਵੀ, ਉਹ ਲਿਆਉਣ ਵਾਲੀ ਆ। ਚੱਲੀਏ?
ਹਾਂ।
ਚੱਲੀਏ? ਚਲੋ।
ਓ ਮੰਮਾ, ਖਾ ਦੋ।
ਹੈਂ?
ਮੰਮਾ, ਪੱਤੀ ਖਾ ਦੋ।
ਚਲੋ ਜੀ। ਇੱਕ ਆਹ ਕੁੜੀ ਟਿਕ ਕੇ ਨਹੀਂ ਅਰਮਾਨ ਨਾਲ ਬਹਿੰਦੀ, ਡਿੱਗ ਭਾਵੇਂ ਪਵੇ ਵੀ, ਕਹਿੰਦੀ ਬਹਿਣਾ ਨਹੀਂ ਆ ਮੈਂ ਬਸ। ਚੱਲ, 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 ਚੱਲ।
ਭੱਜ, ਤਾਂ ਤਾਂ ਪੁੱਤ ਖਲੋ ਕੇ।
ਹਾਏ ਨੀ
ਜੱਫੀ ਪਾ ਦੋ।
ਉਹ ਮੁੰਡਿਆ ਹੀ।
ਓ ਫੁੱਫੂ ਨੂੰ ਜੱਫੀ ਪਾ ਦੋ।
ਨਾ ਕੀ ਹਾਲ ਹੈ ਬਾਊ? ਕਿੱਥੇ ਰਿਹਾ ਨੇ ਦਰਨਾ? ਕਿੱਥੇ ਗਿਆ? ਕਿੱਥੇ ਕਿੱਥੇ ਘੁੰਮੀ ਕਰਕੇ ਆਇਆ?
ਹੋਰ ਸੁਣਾਓ, ਠੀਕ ਠਾਕ?
ਪਤਾ ਕਿੰਨੀ ਠੰਡ ਆ।
ਇਹ ਭਰਾਵਾ ਇਹ ਪੁੱਠਾ ਹੋਇਆ ਅੰਦਰ। ਅਸੀਂ ਇੱਥੇ ਹੀ ਬੈਠੇ ਦੋਵੇਂ ਜਣੇ, ਅੰਦਰ ਵਿਚਾਰੇ ਨੂੰ ਸਵਾਲਿਆ ਤੇ ਪੁੱਠਾ ਹੀ ਹੋ ਗਿਆ ਸਾਰਾ, ਬੜਾ ਰੋਇਆ।
ਅੱਛਾ ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਖੰਘ ਤੈਨੂੰ ਵੀ ਲੱਗੀ ਹੈ? ਖੰਘ ਸਾਨੂੰ ਵੀ ਲੱਗੀ ਹੈ।
ਬਹੁਤ ਜ਼ਿਆਦਾ।
ਖੰਘ ਉੱਧਰ ਵੀ ਲੱਗੀ ਹੈ।
ਹਾਲ ਵਾ, ਕੀ ਹਾਲ ਵਾ ਤੇਰਾ?
ਹੋਰ ਮੰਮੀ ਦਾ ਕੀ ਹਾਲ? ਠੀਕ ਠਾਕ? ਠੀਕ ਆ ਮੰਮੀ?
ਪਤਾ ਨੀ ਚੁੱਪ ਚੁੱਪ ਜੀ ਹੈ ਨਾ। ਹਰਗੁਣ, ਕੀ ਗੱਲ ਆ?
ਚੱਲ।
ਉਦਾਂ ਹੀ।
ਪਰੇ ਨੂੰ ਚਲ ਗਈ ਉਹ।
ਅੰਦਰ ਲੈ ਗਏ।
ਫਤਿਹ ਆਇਓ। ਫਤਿਹ ਅੰਦਰ ਖੜਾ।
ਆਏ ਆਏ ਪੁੱਤ।
ਫਤਿਹ ਨੂੰ ਲੱਭਣ ਗਈ ਏ।
ਹਾਂ।
ਆ ਲੈ ਇੱਧਰ ਹੀ ਆ ਵੀ। ਇੱਥੇ ਫਤਿਹ ਨੂੰ ਬਿਠਾਈਏ।
ਮੀਂਹ ਸਵੇਰ ਦਾ ਪੈਣ ਡਿਆ ਦੇਖੋ ਯਾਰ, ਆਹ ਥੋੜੀ ਜਿਹੀ ਗੜਬੜ ਪੈ ਗਈ ਯਾਰ।
ਇਹ ਕੀ ਆ?
ਆ ਟੂਟੀਆਂ ਲੀਕ ਜੀ ਕਰਨ ਦੇ ਤੇ ਆ ਮੈਂ ਸਪਿੰਡਲ ਆਪਣਾ ਸਪਿੰਡਲ ਜਿਹਾ ਲੈ ਕੇ ਆਇਆ ਤੇ ਪਰ ਉਹ
ਹਾਏ ਨੀ ਦੀਪੂ, ਹਰਗੁਣ ਵੱਲ ਵੇਖ ਕੇ ਹੱਸਣ ਡਿਆ ਈ ਉਹ।
ਹੂੰ।
ਉਹ ਵੇਖ।
ਆਹ ਫੋਟੋ, ਇਹ ਫੋਟੋ ਖਿੱਚ ਲੈਂਦੇ ਆ।
ਹਾਂ।
ਹਰਗੁਣ, ਗੱਲਾਂ ਕਰ ਇਹਦੇ ਨਾਲ। ਉਹ ਉੱਧਰ ਵੇਖ।
ਵੇ ਦੋਵੇਂ ਜਾਣੇ ਬੈਠੇ ਆ, ਉਹ ਵੇਖਣ ਡੇ ਆ, ਕਾਲੂ ਮਦਾਰੀ ਵੇਖਣ ਡੇ। ਖਾ ਲੋ, ਖਾ ਲੋ। ਅਮਰੂਦ ਮੰਗਣ ਡਈ ਤੇ ਚੱਲ। ਹੂੰ, ਛੋਟਾ ਵਾ।
ਛੋਟਾ ਆ।
ਅੱਛਾ, ਚੱਲ ਰਹਿਣ ਦੋ, ਰਹਿਣ ਦੋ। ਹਾਂ ਹਾਂ, ਨਾ ਦੂਰ ਦੂਰੋਂ ਪੁੱਤ ਲਾਡੀ ਕਰੀ ਦੀ ਧੀਏ, ਦੂਰੋਂ ਦੂਰੋਂ ਨਾ। ਹੁਣ ਲੈ ਤੇ ਪਾਰੀ ਕਰਨ ਡਈ। ਚੱਲ ਬਾਅਦ ਚ। ਲੈ ਵੀ ਆ ਇਹਨੂੰ ਦੇਤਾ ਇਹਦੀ ਭੂਆ ਨੇ ਖਿਡਾਉਣਾ। ਇੱਧਰ ਆ ਗਈ ਚਾਹ। ਸਾਡੇ ਪਲਾਟ ਦੇ ਨਾਲ ਹੀ ਲੈਂਟਰ ਪਿਆ ਆ ਤੇ ਉਹਦੀ ਰੋਟੀ। ਡੈਡੀ ਨੂੰ ਮੈਂ ਡਿਆ ਉਡੀਕਣ, ਡੈਡੀ ਪਤਾ ਨੀ ਕਿੱਧਰ ਗਏ ਹਰਗੁਣ ਲੈ ਕੇ। ਡੈਡੀ ਲੈ ਕੇ ਆ ਗਏ ਹਰਗੁਣ ਨੂੰ। ਵਾਹ, ਮੈਂ ਕਿਹਾ ਵਿਚਾਰਿਆਂ ਨੂੰ ਮੁਸ਼ਕਲ ਆਈ ਕਿ ਨਹੀਂ ਮੀਂਹ ਦੀ।
ਮੀਂਹ ਨਾ ਬੜੀ ਪਤਾ।
ਅਜੇ ਹੁਣ ਮੈਂ ਕਹਿੰਦਾ ਪ੍ਰਮਾਤਮਾ 3-4 ਘੰਟੇ ਮੀਂਹ ਨਾ ਪਵਾਏ, ਚੱਲ ਉਹਨਾਂ ਲੈਂਟਰ ਲੂੰਟਰ 8 ਵਜੇ ਕਿ ਨਹੀਂ।
ਜਾਣਾ ਉਹਨੇ ਕਮੇਟੀ ਚ।
ਹੁਣ ਚੱਲਿਆ ਮੈਂ ਘਰ। ਆ ਮੈਂ ਚਲ ਮੰਮੀ ਤੇ ਸੰਦੀਪ ਖਾ ਲੈਣਗੇ ਰੋਟੀ ਪਾ ਲਈ ਆ। ਹਾਂ, ਖਾ ਲਾ, ਖਾ ਲਾ ਪੁੱਤ, ਤੇਰੀ ਰੋਟੀ ਹੈ। ਆ ਮੈਂ ਅੱਗੇ ਰੱਖੀ ਰੋਟੀ, ਰੋਟੀ ਲੱਗਾ ਖਾਣ ਮੈਂ। ਮੈਂ ਚੱਲ ਖਾ ਲੈਣਗੇ ਉਹ ਵੀ। ਖਾਣੇ ਖੂਣਾ ਇਹਨੇ ਕੱਖ ਨਹੀਂ, ਇਹਨੇ ਖਲਾਰਾ ਵੇਖ ਕਿੱਦਾਂ ਪਾਤਾ ਆ।
ਇਹ ਕਿੰਨੀ ਠੰਡ ਲੱਗੀ ਓਏ।
ਆ ਬਾਬੂ ਜੀ ਗਏ ਸੰਦੀਪ।
ਉਹ ਆਏ, ਕਿੰਨੀ ਠੰਡ ਲੱਗੀ ਓਏ।
ਸਰਦੀ ਲੱਗੀ ਹੋਈ।
ਇਹ ਠੰਡ ਲੱਗਦੀ ਓਏ।
ਸਰਦੀ ਲੱਗੀ।
ਠੰਡ ਲੱਗਦੀ ਉੱਤੇ ਨਾ।
ਕਿੱਦਾਂ ਸਾਂਭੇਗਾ ਸਮਾਨ ਉਹਨਾਂ ਦਾ ਸਾਰਾ?
ਅਜੇ ਵਿਚਾਰਿਆਂ ਦਾ ਪੈਣ ਡਿਆ ਲੈਂਟਰ। ਦੋ ਚਾਰ ਬੋਰਿਆਂ ਦਾ।
ਅਜੇ ਵੀ ਪੈਣ ਡਿਆ?
ਮੀਂਹ ਹੁਣ ਹੁਣ ਘਟਿਆ ਕਿ ਬੜਾ ਤੇਜ਼ ਹੋ ਗਿਆ ਸੀ। ਆ ਵੱਜਾ ਸੀ, ਆ ਵੱਜਾ ਕੜਾ। ਚੱਲ ਜਾ ਬੂਟ ਮਾਰਾਂ, ਲੈ ਬੂਟ ਮਾਰਾਂ।
ਕੜਾ ਵੱਜ ਗਿਆ ਜੀ।
ਚੱਲ ਹਟ ਗਿਆ ਹੁਣ ਕਿ ਆ ਮੈਂ ਹਟ ਗਿਆ ਹੁਣ, ਮੈਂ ਇਹਨੂੰ ਕੀ ਪਤਾ ਸੀ ਕੜਾ ਵੱਜਣਾ।
ਫੋਨ ਵੱਜਿਆ ਲੱਗਦਾ।
ਨਹੀਂ, ਕੜਾ ਵੱਜਾ। ਐ ਕਰਕੇ ਤਾਂ ਕਰਨ ਲੱਗਾ, ਆਹ ਕੜਾ ਵੱਜ ਗਿਆ ਬੋਲਤੇ। ਹਟ ਗਿਆ ਗਿਆ ਨਾ ਵੀ ਗੇਟ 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 ਗੇਟ। ਚੱਲ ਹਟ ਗਈ ਹੁਣ, ਫੂਕ ਮਾਰਤੀ ਨਾ ਹੁਣ ਫੂਕ ਮਾਰ। ਦੱਸਾਂ ਤੈਨੂੰ ਮਾਰ ਟੋਪੀ ਦੇ ਦੇ। ਇੱਥੇ ਬੂਟ ਪਾ, ਬੂਟ ਬੂਟ ਪਾ। ਤੁਹਾਡੀ ਬਸੋ ਟੋਪੀ।
ਹਰਗੁਣ ਦੇ।
ਬਸ ਖੁੱਲਣਾ ਨਹੀਂ, ਮੈਂ ਤੈਨੂੰ ਕਿਹਾ ਨਾ ਨਹੀਂ ਖੁੱਲਣਾ। ਰੁਕ ਤੇ ਜਾ ਬੇਬੇ, ਬੇਬੇ ਰੁਕ ਜਾ।
ਆਹੋ ਵੇਖਣ ਲੱਗੇ ਤੂੰ।
ਆਵੇ ਹਰਗੁਣ ਦੇ ਕੱਪੜੇ। ਪਰੇ ਹੋ ਜਾ, ਮੂੰਹ ਤੇਰਾ
ਇੱਧਰ ਕਰ ਲਾ ਹੱਥ, ਉਹਨਾਂ ਕਰ ਲਾ।
ਵਾਹ।
ਹਰ ਗੁਣ ਦੇ ਸੋਹਣੇ ਉਹ ਰਾਜੇ ਦੇ।
ਕਿੰਨੇ ਆਏ ਹਨਾ?
ਹਾਂ। ਸੋਹਣੇ ਆ ਹਰਗੁਣ ਨੇ।
ਹੁਣ ਜੈਕਟ ਫਲਫੀ ਆਈ ਹੈ, ਜੈਕਟ ਇੱਕ।
ਗਰਮ ਸੂਟ ਉਹ ਜੈਕਟ।
ਉਹ ਹਰਗੁਣ ਦੀ ਜੈਕਟ।
ਵਾਹ, ਬੜੀ ਸੋਹਣੀ ਆ। ਦਾਦੀ ਨੂੰ ਵਿਖਾ ਦਿਓ।
ਦਾਦੀ ਨੂੰ ਕਹਿ ਸੋਹਣੀ। ਦਾਦੀ ਨੂੰ ਦਾਦੀ ਜਾ ਕੇ ਕਹਿ। ਇਹ ਦਾਦੀ ਸੋਹਣੀ।
ਕਹਿੰਦੀ ਤੂੰ ਸੂਟ ਕਿੱਦਾਂ ਆ?
ਉਧਰ ਨੂੰ ਵੇ ਸੂਟ ਵਾ।
ਆ ਵੇਖੀ।
ਆਹ ਬੂਟ ਆਇਆ ਈ,
ਆ ਵੇਖ।
ਉਹ ਬੂਟ ਕਿੱਡੇ ਸੋਹਣੇ ਉਹ ਤੇਰਾ ਭਲਾ।
ਆਹ ਬੂਟ ਵੇ।
ਨਹੀਂ।
ਉਹ ਲੈ, ਅਜੇ ਹੁਣੇ ਪਾਉਣੇ ਇਥੇ।
ਲਾਈਟ ਵੇਟ ਹੈ।
ਹਾਂ, ਆਹੋ, ਇਹ ਭਾਰ ਹੈ ਹੀ ਨਹੀਂ ਇਹਨਾਂ ਦਾ ਤਾਂ ਵੇਖ ਸੀ ਮੈਂ।
ਹਨਾ?
ਓਹੋ, ਜਿੱਦਾਂ ਬਿਸਕੁਟ ਭਾਰ ਨਹੀਂ ਮਾਸਾ, ਬਿਸਕੁਟ ਵਾਲਾ ਹਿਸਾਬ।
ਹਾਂ, ਆਹ ਵਾਲੇ ਆ।
ਹਰਗੁਣ ਵੀ ਭਾਰ ਹੈ ਨਹੀਂ। ਆਹ ਤੇ ਜਿੱਦਾਂ ਆ ਮੰਜੇ ਦਾ ਨਹੀਂ ਐਂ ਲੱਗ।
ਆਹ ਕੀ ਹੈ?
ਲੈਗੀ।
ਲੈਗੀ ਪਲਾਜੋ।
ਹਾਏ ਹਾਏ।
ਹਰਗੁਣ ਦਾ ਪਲਾਜੋ ਜਿਹਾ ਆ ਗਈ।
ਆਹ ਬਹੁਤ ਵਧੀਆ ਚੀਜ਼ ਸੀ ਉਹਦਾ।
ਨਾਲ ਆ।
ਲੈਦਰ ਲੂਦਰ ਲੱਗਾ ਬਹੁਤ ਜ਼ਬਰਦਸਤ।
ਸੋਹਣਾ ਹੈ।
ਆ ਵੇਖ।
ਉਹ ਵੇ ਕਿੱਡਾ ਸੋਹਣਾ ਹੀ ਓਏ।
ਲੈ।
ਲੈ ਉਹ ਖਿਲਾਰੀ ਜਾਂਦੀ ਹੈ ਬੇਬੇ।
ਉਹ
ਹਾਏ।
ਆ ਕੀ ਆ, ਜਰਾਬਾਂ ਕੀ ਆ, ਪਜਾਮੇ
ਹਾਏ ਫਰੋਕ।
ਆ ਫਰਾਕ ਹੈ।
ਆਹੋ, ਸੌਕਸ ਹੈਗੀਆਂ। ਹਾਏ, ਆ ਵੇਖ ਸੌਕਸ, ਹਰਗੁਣ ਦੇ ਸੌਕਸ।
ਸੌਕਸ ਹੈ ਕੀ ਹੈ?
ਹੂੰ।
ਸੌਕਸ ਹੀ ਹੈ।
ਇੱਧਰ ਵੇ।
ਸੌਕਸ ਹੀ ਆ।
ਮੋਟੀ ਹਾਂ।
ਲੋਂਗ ਵਾਲੀਆਂ।
ਪਜਾਮੀ, ਆਹੋ ਪਜਾਮੀ ਟਾਈਪ ਜੀਆਂ ਕਿ ਪੂਰੀਆਂ।
ਡਰੈਸ ਨਾ ਪਾਉਣ ਨੂੰ।
ਆਹ ਖੱਦਰ ਜਿਹਾ ਕੀ ਇਹਨੂੰ ਕਹਿੰਦੇ, ਭਾਰਾ ਹੀ ਉਦਾਂ।
ਸ਼ੋਰਟ ਡਰੈਸ।
ਗਰਮੀਆਂ ਗੁਰਮੀਆਂ ਵੀ ਪੈ ਜਾਂਦੀ।
ਹੂੰ।
ਕੜਾ ਆਹੋ ਇਹ ਕਪੜਾ ਨਾ।
ਆਹ ਹਰਗੁਣ ਦੀ ਜੀਨ।
ਜੀਨ ਇਹਦੇ ਨਾਲ ਹੋਣੀ ਮੇਰੇ ਤੋਂ ਇਹਦੇ ਨਾਲ।
ਨਹੀਂ, ਇਹਦੇ ਨਾਲ ਆ।
ਆ
ਟੌਪ।
ਅੱਛਾ, ਉਹ ਬਲੈਕ ਜਿਹਦੇ ਨਾਲ ਹੀ।
ਉਹ ਕੱਲੀ ਆ ਡਰੈਸ, ਉਹਦੇ ਨਾਲ ਆ ਵਾ ਸੌਕਸ।
ਆ ਆ ਆ ਜੇਬਾ ਵੀ।
ਹਾਂ, ਕੀ ਆ? ਅੱਛਾ, ਦੋ ਸੂਟ ਆਏ।
ਵਾਓ।
ਲੈ।
ਵਾਓ।
ਆ ਕਿੱਡਾ ਜਿਹਾ।
ਆਹ ਹੁੱਡੀ ਹੈ ਨਾ।
ਹੂੰ। ਆ ਸਿੰਗਲ ਸਿੰਗਲ।
ਆ ਵੀ ਟੋਪ ਵਾਲਾ ਸੈੱਟ ਟੋਪੀਆਂ,
ਆਹ ਬਹੁਤ ਸੋਹਣਾ ਈ ਆਹ ਵੇ।
ਇੱਕ ਤੋਂ ਇੱਕ ਵੱਧ ਕੇ, ਇੱਕ ਵੱਧ ਕੇ।
ਲੈ।
ਸਹੀ ਆ।
ਉਹ ਵੇਖੋ ਕਿੱਡੀ ਸੋਹਣੀ ਹੋਈ ਆ। ਆਹ ਕਿੱਡੀ ਸੋਹਣੀ
ਆਹ ਅੱਧੀ ਬਾਹਾਂ ਵਾਲਾ।
ਆ। ਆ ਵੀ ਜਰਾਬਾਂ ਵੀ।
ਆ ਉਹ ਗਰਮੀਆਂ ਚ ਪਾਏ ਨੇ ਤਿੰਨੋਂ।
ਆਹ ਤੇ ਬੜਾ ਵੱਡਾ ਹਨਾ।
ਇਹ ਸ਼ੋਰਟ ਡਰੈਸ ਹੈਗੀ ਆ।
ਬੜੇ ਅੱਜ ਨਾ ਇਹਦੇ ਥੱਲਿਆਂ ਦੀ ਜਿੱਦਾਂ ਇਹੋ ਜਿਹਾ ਪਾ ਕੇ ਪੂਰੀ।
ਹੂੰ।
ਆਵੇ
ਨਿਆ ਤੇ ਗਰਮੀਆਂ 'ਚ ਪਾਉਣ ਵਾਲਾ ਨਾ। ਹਾਂ।
ਆਵੇ ਆ ਕੋਟੀ ਵਾਲਾ ਹਿਸਾਬ, ਕੋਟੀ ਵਾਲਾ ਹਿਸਾਬ ਕਿੱਡਾ ਸੋਹਣਾ।
ਨਹੀਂ, ਆ ਇਕੱਲਾ ਹੀ ਪਾ ਸਕਦੇ ਨਾ ਆਪਾਂ ਗਰਮੀਆਂ 'ਚ।
ਆਹ ਗਰਮੀਆਂ ਵਾਲਾ ਹੁੰਦਾ।
ਲੌਂਗ ਪਾ ਕੇ ਨਾ ਸ਼ੂਜ਼ ਪਾਏ ਹੋਣ।
ਫੁੱਟੀ ਜਾਂਦੀ ਆ ਕਰੀ
ਨਾ, ਇਦਾਂ ਨੀ ਸੁੱਟੀ ਦਾ।
ਜਦੋਂ ਪੈਣੀ ਆ ਤੇ ਉਹ ਛੋਟੀ ਹੋ ਜਾਣੀ।
ਵਿਆਹ ਪਿਆ
ਬਹੁਤ ਤਗੜੀ ਹੈ ਨਾ।
ਐਵੇਂ।
ਕਹਿੰਦੀ ਹੁਣੇ ਪਾ ਦੋ ਬੂਟ, ਕੀ ਕਹਿੰਦੀ ਹੁਣੇ ਪਾ ਦੇ।
ਉਹ ਐ ਪਿੱਟ ਕੇ।
ਦੀ ਤੁਹਾਡਾ ਪਾਰਸਲ ਸਾਡੇ ਕੋਲ ਪਹੁੰਚ ਗਿਆ ਸੀਗਾ ਤੇ ਸਾਰੇ ਕੱਪੜੇ ਬੜੇ ਪਸੰਦ ਆਏ ਸਾਨੂੰ, ਬਹੁਤ ਸੋਹਣੇ ਸੀਗੇ। ਹਰਗੁਣ ਸਾਡੀ ਬਹੁਤ ਖੁਸ਼ ਹੋਈ ਤੇ ਵਲੌਗ 'ਚ ਦੇਖਿਆ ਹੀ ਹੋਣਾ ਹੈ, ਹਰਗੁਣ ਬਹੁਤ ਖੁਸ਼ ਹੋਈ। ਤੇ ਹਰਗੁਣ ਤੇ ਕਹਿੰਦੀ ਮੈਨੂੰ ਆਹ ਬੂਟ ਜਿਹੜੇ ਹੁਣੇ ਪਾ ਦਿਓ ਵੀ। ਬੂਟ ਵੀ ਸੋਹਣੇ, ਲਾਈਟ ਵੇਟ ਆ, ਰੱਖ ਦਿਓ। ਅੱਗ ਸੇਕੋ। Very good. ਦਾਦਾ ਨੀਂਦ ਆ ਗਈ, ਦਾਦਾ ਸੌਂ ਗਏ। ਆਹ ਦਾਦਾ ਸੌਂ ਗਏ।
ਉਹ ਕਿੱਥੇ ਮੇਰਾ ਫੋਨ?